ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਆਪਣੇ Canada, USA ਜਾਂ ਕਿਸੇ ਵੀ ਕੰਟਰੀ 'ਚ ਰਹਿੰਦੇ ਆ, ਜਿਹੜੇ ਚਾਹੁੰਦੇ ਆ Amazon ਦੇ ਉੱਤੇ Sell ਕਰਨਾ। ਸਤਿ ਸ਼੍ਰੀ ਅਕਾਲ ਜੀ, make sure you subscribe this channel because ਇਹ ਚੈਨਲ ਦੇ ਵਿੱਚ, ਇਹ ਵੀਡੀਓ ਵਿੱਚ ਮੈਂ ਦੱਸੂੰਗਾ ਕਿ Amazon ਦੇ ਉੱਤੇ Sell ਕਰਕੇ how you can make money. ਜਿੱਦਾਂ ਤੁਹਾਨੂੰ ਪਤਾ ਆ, ਹੁਣ ਸਟੂਡੈਂਟ ਦੇ ਉੱਤੇ ਬਹੁਤ ਜ਼ਿਆਦਾ ਔਖਾ ਕੀਤਾ ਹੋਇਆ ਕਿ ਤੁਹਾਨੂੰ ਵਾਪਸ ਵੀ ਭੇਜਿਆ ਜਾ ਸਕਦਾ ਐਜ਼ ਏ ਇੰਟਰਨੈਸ਼ਨਲ ਸਟੂਡੈਂਟ, ਕਿਉਂਕਿ ਤੁਹਾਡਾ ਵਰਕ ਪਰਮਿਟ ਨਹੀਂ ਡਿਕਲੇਅਰ ਹੋ ਰਿਹਾ from CIC or from any country ਜਿੱਥੇ ਤੁਹਾਡਾ ਵੀਜ਼ਾ ਔਰ PR ਨਹੀਂ ਹੋ ਰਹੀ, ਰਾਈਟ? ਸੋ ਮੇਕ ਸ਼ੋਰ ਤੁਸੀਂ ਆਪਣੇ ਆਪ ਨਾਲ ਇੰਨਾ ਕੁ ਸੈਕਰੀਫਾਈਸ ਜ਼ਰੂਰ ਕਰੋ ਕਿ ਤੁਸੀਂ Amazon ਦੇ ਉੱਤੇ Sell ਕਰਕੇ ਪੈਸੇ ਬਣਾਉਣ ਦੀ ਹੁਨਰ ਇੱਕ ਤੁਹਾਡੇ ਕੋਲ ਹੋਵੇ। ਇਹ ਟੈਲੈਂਟ ਹੋਣ ਨਾਲ ਕੀ ਹੋ ਜਾਊਗਾ? As long as you know how to sell on Amazon, ਭਾਵੇਂ ਤੁਸੀਂ ਬੈਠੇ ਹੋ Canada ਦੇ ਵਿੱਚ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ, ਕਿਸੇ ਵੀ ਕੰਟਰੀ, ਇਵੈਂਚੁਅਲੀ ਭਾਵੇਂ ਤੁਸੀਂ INDIA 'ਚ ਬੈਠੇ ਹੋ, you can still start making money by selling on Amazon. ਹੁਣ ਇਹ ਗੱਲ ਮੈਂ ਤੁਹਾਨੂੰ ਹੁਣ ਡਿਟੇਲ ਵਿੱਚ ਦੱਸਣ ਜਾ ਰਿਹਾ। ਸੋ ਜਦੋਂ ਵੀ ਤੁਸੀਂ Amazon ਦੇ ਉੱਤੇ Sell ਕਰਨਾ, ਤੁਹਾਨੂੰ ਬਹੁਤ ਜ਼ਿਆਦਾ ਚੀਜ਼ਾਂ ਲੋੜ ਪੈਣੀਆਂ। ਸੋ ਇਹਦੇ ਵਾਸਤੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਹੋਰ ਅੱਗੇ ਵੀਡੀਓ ਮੈਂ ਇੱਦਾਂ ਦੀ ਪਾਉਂਗਾ ਜਿਹਦੇ ਨਾਲ ਤੁਸੀਂ ਪ੍ਰੋਡਕਟ ਨੂੰ ਕਿੱਦਾਂ ਫਾਈਂਡ ਕਰਨਾ, ਕਿੱਦਾਂ ਲਿਸਟ ਕਰਨਾ, ਕਿੱਦਾਂ ਉਹਨੂੰ ਕਲਾਇੰਟਸ ਦੇ ਵਿੱਚ ਅਪਰੋਚ ਕਰਨਾ, ਕਿੱਦਾਂ ਉਹਨੂੰ Sell ਕਰਨਾ ਪ੍ਰੋਪਰਲੀ, ਕਿੱਦਾਂ ਉਹਨੂੰ ਲਿਸਟ ਕਰਨਾ Amazon ਦੇ ਉੱਤੇ, ਫੋਟੋਗ੍ਰਾਫੀ ਕਿੱਦਾਂ ਹੋਣੀ ਚਾਹੀਦੀ ਹੈ, 3D rendering ਕਿੱਦਾਂ ਕਰੀਦੀ ਹੈ, ਸਾਰਾ ਕੁਝ A to Z ਇਹ ਚੈਨਲ 'ਤੇ ਦੱਸੂੰਗਾ। ਮੇਕ ਸ਼ੋਰ ਲਿੰਕ ਥੱਲੇ ਡਿਸਕ੍ਰਿਪਸ਼ਨ 'ਚ ਪਿਆ ਹੈ, ਉੱਥੇ WhatsApp ਦਾ ਗਰੁੱਪ ਵੀ ਜੁਆਇਨ ਕਰ ਲਓ, ਜਿੱਥੇ ਮੈਂ ਐਵਰੀ ਸਿੰਗਲ ਡੇ ਤੁਹਾਡੇ ਨਾਲ ਕੰਟੈਕਟ ਕਰੂੰਗਾ, ਤੁਹਾਡੇ ਨਾਲ ਮੈਂ ਗੱਲ ਕਰੂੰਗਾ one by one in the group, video share ਕਰੂੰਗਾ। ਕਰੀਏ ਜੇ ਤੁਸੀਂ Amazon ਦਾ ਟੈਲੈਂਟ ਲੈ ਲਿਆ, then how you can make money? For example, ਤੁਸੀਂ Canada 'ਚ ਰਹਿੰਦੇ ਹੋ, ਤੁਹਾਡੇ ਕੋਲ ਵਰਕ ਪਰਮਿਟ ਆ ਗਿਆ। ਵਰਕ ਪਰਮਿਟ ਆਉਣ ਤੋਂ ਬਾਅਦ then you can start selling on Amazon. ਇੱਥੋਂ ਤੁਸੀਂ ਸਾਰੀ ਨੌਲੇਜ ਲੈ ਲਓ। I will give you all the knowledge. Join the group, join on WhatsApp. So ਉੱਥੇ ਮੈਂ ਤੁਹਾਨੂੰ ਕੀ ਦੱਸੂੰਗਾ ਗਰੁੱਪ ਦੇ ਵਿੱਚ ਕੀ ਆਪਾਂ ਫਾਈਂਡ ਕਿੱਦਾਂ ਕਰਨਾ ਪ੍ਰੋਡਕਟ ਨੂੰ। ਹੁਣ ਕਿਸੇ ਵੀ ਕੰਟਰੀ 'ਚ ਤੁਸੀਂ ਰਹਿੰਦੇ ਹੋ, ਰਾਈਟ, Amazon ਉੱਥੇ ਅਵੇਲੇਬਲ ਹੈਗਾ ਹੀ ਹੈਗਾ ਆ। ਸੋ ਇਹ ਵਰੀ ਕਰਨ ਦੀ ਲੋੜ ਨਹੀਂ ਹੈ ਵੀ ਹਾਂ ਤੁਸੀਂ ਸਿਰਫ Canada 'ਚ ਰਹਿ ਕੇ ਹੀ Sell ਕਰ ਸਕਦੇ। ਈਵਨ ਜੇ ਤੁਸੀਂ INDIA ਚਲੇ ਗਏ ਵਾਪਸ, ਰੱਬ ਨਾ ਕਰੇ, ਤੁਹਾਡਾ ਮੈਨੂੰ ਪਤਾ ਹਰੇਕ ਬੰਦੇ ਦਾ ਮਨ ਹੁੰਦਾ ਵੀ ਹਾਂ ਜਿਹੜੀ ਕੰਟਰੀ ਅਸੀਂ ਆਏ ਆ ਪੈਸੇ ਲਾ ਕੇ ਉੱਥੇ ਰਹੀਏ। ਇਨ ਕੇਸ ਤੁਹਾਡਾ ਨਹੀਂ ਬਣਦਾ ਉਹ ਕੰਟਰੀ ਵਿੱਚ PR ਦਾ ਜਾਂ ਵਰਕ ਪਰਮਿਟ, ਐਟਲੀਸਟ ਤੁਹਾਡੇ ਕੋਲ ਇੰਨਾ ਟੈਲੈਂਟ ਹੈਗਾ ਵਾ ਕਿ ਤੁਸੀਂ ਈਵਨ INDIA ਵਿੱਚ, ਪਾਕਿਸਤਾਨ ਦੇ ਵਿੱਚ, ਬੰਗਲਾਦੇਸ਼, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿਹੜੀ ਵੀ ਤੁਹਾਡੀ ਹੋਮ ਕੰਟਰੀ ਆ, ਉੱਥੇ ਰਹਿ ਕੇ ਤੁਸੀਂ Amazon ਦੇ ਉੱਤੇ Sell ਕਰ ਸਕਦੇ। ਉਹਨੂੰ ਕੀ ਕਹਿੰਦੇ ਆਪਾਂ? Global seller service. So even ਜੇ ਤੁਸੀਂ INDIA ਵਿੱਚ ਰਹਿੰਦੇ ਹੋ, amazon.in ਕਰਦੇ ਹੋ, ਤੁਸੀਂ still amazon.com, amazon.ca, amazon.au, Amazon England, ਸਾਰੇ ਜਗ੍ਹਾ ਤੇ ਤੁਸੀਂ ਐਜ਼ ਏ ਗਲੋਬਲੀ ਸੈਲਰ ਤੁਸੀਂ Sell ਕਰ ਸਕਦੇ ਹੋ। ਬਟ ਇਵੈਂਚੁਅਲੀ ਗੱਲ ਘੁੰਮ ਕੇ ਉੱਥੇ ਹੀ ਆ ਜਾਂਦੀ ਆ, do you know how to sell on Amazon? Do you know how to find the right product? Do you know how to list your product? ਕਿ ਤੁਹਾਨੂੰ ਪਤਾ ਆ ਕਿ ਆਹ ਕਿੱਦਾਂ ਚੀਜ਼ਾਂ ਹੋਣੀਆਂ ਨੇ?
ਕਿਉਂਕਿ ਪ੍ਰੋਡਕਟ ਸਿਰਫ ਲੱਭਣਾ ਹੀ ਸਾਰਾ ਕੁਝ ਨਹੀਂ ਹੁੰਦਾ, you have to find the right product, ਕਿਉਂਕਿ ਤੁਹਾਨੂੰ ਆਪਣੇ ਆਪ ਨੂੰ ਆਪਣੇ ਕੰਪੀਟੀਟਰਸ ਨਾਲ ਬੈਟਰ ਕਰਨਾ ਪੈਂਦਾ। ਬੈਟਰ ਕਰਨ ਵਾਸਤੇ ਆਲਵੇਜ਼ ਮੇਕ ਸ਼ੋਰ ਤੁਸੀਂ ਪ੍ਰੋਡਕਟ ਨੂੰ ਫਾਈਂਡ ਕਰਨ ਵਾਸਤੇ ਹੀਲੀਅਮ 10, ਜੰਗਲ ਸਕਾਊਟ ਇਦਾਂ ਦੀਆਂ ਟੂਲਸ ਯੂਜ਼ ਕਰੋ ਜਿਹੜੇ API integrated ਔਰ ਅਥੈਂਟੀਕੇਟਡ ਨੇ through Amazon, which means Amazon ਨੇ ਉਹਨਾਂ ਨੇ ਆਪਣਾ ਸਾਰਾ ਡੇਟਾ ਇਹ ਟੂਲਸ ਨੂੰ ਦਿੱਤਾ ਹੋਇਆ ਕਿ even a single person just like me or you or someone else, right, ਉਹ ਆ ਕੇ ਉਹ ਟੂਲ ਨੂੰ ਯੂਜ਼ ਕਰੇ ਤਾਂ ਵੀ ਉਹ Amazon ਦੇ ਉੱਤੇ ਲੱਭ ਸਕਦਾ ਆ which one is the product to sell to make money. Again, product ਤਾਂ ਸਾਰੇ ਹੀ ਲੱਭ ਸਕਦੇ ਆ, ਬਟ ਉਹਨੂੰ ਲਾਂਚ ਕਿੱਦਾਂ ਕਰਨਾ? ਉਹ ਪ੍ਰੋਡਕਟ ਨੂੰ ਤੁਸੀਂ ਲੱਭ ਤਾਂ ਲਿਆ, ਉਹਨੂੰ ਤੁਸੀਂ ਐਜ਼ it is ਨਹੀਂ ਸੈਲ ਕਰ ਸਕਦੇ, you have to differentiate. ਉਹਦੇ ਵਾਸਤੇ ਆਪਾਂ ਅਲੀਬਾਬਾ, Amazon ਦੇ ਉੱਤੇ ਗੱਲ ਕਰਦੇ ਹਾਂ ਸਪਲਾਇਰਸ ਨਾਲ, ਜਿੱਥੋਂ ਆਪਾਂ ਪ੍ਰੋਡਕਟ ਆਪਣਾ ਸੋਰਸ ਕਰਦੇ ਹਾਂ। ਤੁਹਾਨੂੰ ਬਹੁਤ ਇਦਾਂ ਦੇ ਲੋਕੀ ਮਿਲਣਗੇ ਆਨਲਾਈਨ ਵੀ ਜਿਹੜੇ ਤੁਹਾਨੂੰ ਕੋਰਸਸ ਸੈਲ ਕਰਨਗੇ ਵੀ ਤੁਸੀਂ ਸਾਡਾ ਕੋਰਸ ਬਾਈ ਕਰ ਲਓ, watch those videos and do it. ਜੇ ਤੁਸੀਂ ਉੱਦਾਂ ਕੀਤਾ, you gonna waste your money, because ਉਹ ਕੋਰਸਸ ਇਦਾਂ ਦੇ ਬਣੇ ਹੋਏ ਆ ਜਿਹੜੇ ਤੁਸੀਂ always you can watch on YouTube. But ਸਿਰਫ ਕੋਰਸਸ ਨਾਲ ਕੁਝ ਨਹੀਂ ਹੋਣਾ, you have to put the work, ਕਿਉਂਕਿ ਤੁਸੀਂ ਉਹ ਕੋਰਸ ਦੇਖਣ ਤੋਂ ਬਾਅਦ ਵੀ, ਉਹ ਕੋਰਸ ਤੁਸੀਂ ਦੇਖਣ ਤੋਂ ਬਾਅਦ ਚੋਂ ਵੀ ਤੁਸੀਂ Amazon ਦੇ ਉੱਤੇ ਸੈੱਲ ਨਹੀਂ ਕਰਨਾ। ਤੇ ਤੁਸੀਂ ਈਵਨ ਜਿਹੜਾ ਸਭ ਤੋਂ ਵੱਡਾ ਸਟੈਪ ਹੁੰਦਾ, ਫਸਟ ਸਟੈਪ ਹੁੰਦਾ ਵਾ ਕਿ ਆਪਣਾ ਪ੍ਰੋਡਕਟ ਲਿਸਟ ਕਰਨਾ, ਉਹ ਤੋਂ ਪਹਿਲਾਂ ਆਉਂਦਾ ਈਵਨ ਜਿਹੜਾ ਸਭ ਤੋਂ ਮੇਨ ਸਟੈਪ ਆ ਵੀ ਤੁਸੀਂ Amazon ਦੇ ਉੱਤੇ ਸੈਲਰ ਅਕਾਊਂਟ ਬਣਾਉਣਾ, ਤੁਸੀਂ ਉਹ ਵੀ ਨਹੀਂ ਬਣਾਉਣਾ because of watching those video, ਕਿਉਂਕਿ ਤੁਸੀਂ ਉਹ ਵੀਡੀਓ ਦੇਖਣ ਦੇ ਚੱਕਰ ਵਿੱਚ ਇੰਨਾ ਡਿਸਟਰੈਕਟ ਹੋ ਜਾਣਾ, ਤੁਸੀਂ Amazon ਤੇ ਸੈਲ ਕਰਨੀ ਭੁੱਲ ਜਾਣਾ। So you have to go step by step. ਸਾਰਾ ਕੁਝ ਦੇਖ ਕੇ you can't implement, so you have to go one by one, single by single, every single step precisely. Amazon ਦੇ ਉੱਤੇ ਜਦੋਂ ਤੁਸੀਂ ਸੈਲ ਕਰੋਗੇ, eventually you will be making money. ਹੁਣ ਅਗੇਨ, ਜੇ ਤੁਸੀਂ ਸਟੂਡੈਂਟ ਹੋ, at least start learning how to sell on Amazon. So again, link ਪਿਆ ਵਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਜਾਓ, ਕਲਿੱਕ ਕਰੋ, ਜੁਆਇਨ ਦਾ ਲਿੰਕ, ਉਹਨੂੰ ਫੋਲੋ ਕਰੋ। I'll be keep posting videos ਵੀ ਜਿੰਨਾ ਤੁਹਾਡੀ ਨੌਲੇਜ ਵਧੇ how to sell on Amazon. So make sure subscribe the channel, like the video, comment ਕਰੋ ਵੀ ਤੁਸੀਂ ਕਿਹੜੀ ਸਟੇਜ ਤੇ ਹੋ, ਤੁਸੀਂ Amazon ਦੇ ਉੱਤੇ ਕਦੀ ਸੈਲ ਕੀਤਾ, ਤੁਹਾਨੂੰ ਕੀ ਲੱਗਦਾ ਪ੍ਰੋਫਿਟੇਬਲ ਹੁੰਦਾ ਕਿ ਨਹੀਂ ਹੁੰਦਾ? ਜੇ ਨਹੀਂ ਹੁੰਦਾ ਤੇ ਮੈਨੂੰ ਕੁਐਸਚਨ ਪੁੱਛੋ, I'll let you know how to make profit. Thank you so much.